ਕਈ ਮਹੀਨਿਆਂ ਤੋਂ ਲਟਕਦੀ ਆ ਰਹੀ ਅਕਾਲੀ ਦਲ ਤੇ ਬੀਜੇਪੀ ਦੀ ਤਾਲਮੇਲ ਕਮੇਟੀ ਨੇ ਆਖਰਕਾਰ ਜਨਮ ਲੈ ਲਿਆ। ਕਮੇਟੀ 'ਚ ਅਕਾਲੀ ਦਲ ਵੱਲੋਂ ਰਾਜ ਸਭਾ ਦੇ ਮੌਜੂਦਾ ਸਾਂਸਦ ਸੁਖਦੇਵ ਸਿੰਘ ਢੀਂਡਸਾ ਤੇ ਬਲਵਿੰਦਰ ਸਿੰਘ ਭੂੰਦੜ ਤੇ ਲੋਕ ਸਭਾ ਮੈਂਬਰ ਰਣਜੀਤ ਸਿੰਘ ਬ੍ਰਹਮਪੁਰਾ ਸ਼ਾਮਲ ਨੇ। ਬੀਜੇਪੀ ਨੇ ਅਸ਼ਵਨੀ ਸ਼ਰਮਾ, ਰਜਿੰਦਰ ਭੰਡਾਰੀ ਤੇ ਨਿਰੋਤਮ ਦੇਵ ਰਤੀ ਨੂੰ ਕਮੇਟੀ 'ਚ ਥਾਂ ਦਿੱਤੀ ਹੈ। ਇਹ ਕਮੇਟੀ ਅਕਾਲੀ ਦਲ ਤੇ ਬੀਜੇਪੀ ਵਿਚਕਾਰ ਪੈਦਾ ਹੋ ਰਹੀ ਦੂਰੀ ਨੂੰ ਘਟਾਉਣ ਤੇ ਲਟਕਦੇ ਮਸਲਿਆਂ ਨੂੰ ਸੁਲਝਾਉਣ ਲਈ ਬਣਾਈ ਗਈ ਹੈ। ਅਕਾਲੀ ਦਲ ਤੇ ਬੀਜੇਪੀ ਵਿਚਕਾਰ CLU, ਪ੍ਰਾਪਰਟੀ ਟੈਕਸ ਤੇ ਚੋਣਾਂ 'ਚ ਹੋਈ ਹਾਰ ਦੇ ਮੁੱਦਿਆਂ ਤੇ ਅਣਬਣ ਚੱਲ ਰਹੀ ਸੀ। ਦੋਵੇਂ ਧਿਰਾਂ ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਦੇ ਵਿਖਾਈ ਦਿੱਤੀਆਂ। ਇਸ ਤੂੰ ਤੂੰ ਮੈਂ ਨੂੰ ਰੋਕਣ ਲਈ ਦੋਵਾਂ ਪਾਰਟੀਆਂ ਨੇ ਕਮੇਟੀ ਬਣਾਉਣ ਦਾ ਫੈਸਲਾ ਲਿਆ ਸੀ, ਪਰ ਵੱਖ-ਵੱਖ ਕਾਰਨਾਂ ਕਰਕੇ ਕਮੇਟੀ ਬਣਾਉਣ ਦਾ ਮੁੱਦਾ 1.5 ਮਹੀਨੇ ਲਟਕਦਾ ਰਿਹਾ ਤੇ ਆਖਰਕਾਰ ਤਾਲਮੇਲ ਕਮੇਟੀ ਨੇ ਜਨਮ ਲੈ ਲਿਆ ਹੈ। ਕਮੇਟੀ 'ਚ ਅਕਾਲੀ ਦਲ ਵੱਲੋਂ ਰਾਜ ਸਭਾ ਦੇ ਮੌਜੂਦਾ ਸਾਂਸਦ ਸੁਖਦੇਵ ਸਿੰਘ ਢੀਂਡਸਾ ਤੇ ਬਲਵਿੰਦਰ ਸਿੰਘ ਭੂੰਦੜ ਤੇ ਲੋਕ ਸਭਾ ਮੈਂਬਰ ਰਣਜੀਤ ਸਿੰਘ ਬ੍ਰਹਮਪੁਰਾ ਸ਼ਾਮਲ ਨੇ। ਬੀਜੇਪੀ ਨੇ ਅਸ਼ਵਨੀ ਸ਼ਰਮਾ, ਰਜਿੰਦਰ ਭੰਡਾਰੀ ਤੇ ਨਿਰੋਤਮ ਦੇਵ ਰਤੀ ਨੂੰ ਕਮੇਟੀ 'ਚ ਥਾਂ ਦਿੱਤੀ ਹੈ। ਤਿੰਨ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਨੇ ਤੇ ਤਿੰਨ ਮੈਂਬਰ ਬੀਜੇਪੀ ਦੇ ਇਸ ਤਾਲਮੇਲ ਕਮੇਟੀ 'ਚ ਸ਼ਾਮਲ ਨੇ। ਕਾਫੀ ਦੇਰ ਤੋਂ ਮੰਗ ਸੀ ਇਸ ਤਾਲਮੇਲ ਕਮੇਟੀ ਦੀ, ਪਰ ਆਖਰਕਾਰ 1.5 ਮਹੀਨੇ ਦੇ ਸਮੇਂ ਤੋਂ ਬਾਅਦ ਇਸ ਤਾਲਮੇਲ ਕਮੇਟੀ ਨੇ ਜਨਮ ਲੈ ਲਿਆ ਹੈ। ਇਸ ਕਮੇਟੀ ਦੇ ਵਿੱਚ ਤਿੰਨ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਨੇ ਤੇ ਤਿੰਨ ਮੈਂਬਰ ਬੀਜੇਪੀ ਦੇ ਨੇ।